ਹਾਂਜੀ, ਅੱਜ ਜਿਹੜੀ ਮੀਟਿੰਗ ਹੋਈ ਆ ਜੀ?
ਅੱਜ ਜੈਨ ਕਲੋਨੀ ਦੇ ਵਿੱਚ ਸਾਡੇ ਬਲਾਕ ਪ੍ਰਧਾਨ ਰਿੰਪੀ ਕੋਚਰ ਜੀ, ਨੇਹਾ ਚੌਰਸੀਆ ਜੀ, ਦਲਜੀਤ ਕੌਰ ਮੈਡਮ, ਸਾਰਿਆਂ ਨੇ, ਮਤਲਬ ਪੂਰੀ ਟੀਮ ਨੇ, ਤਜਿੰਦਰ ਮਿੱਠੂ, ਸਾਰਿਆਂ ਨੇ ਇਕੱਠੇ ਹੋ ਕੇ ਮੀਟਿੰਗ ਕੀਤੀ ਤੇ ਪੂਰੀ ਕਲੋਨੀ ਨੇ, ਪੂਰੀ ਪੰਚਾਇਤ ਸ਼ੰਕਰ ਕਲੋਨੀ ਦੀ, ਪੂਰੇ ਇੰਨਾ ਭਰਵਾਂ ਇਕੱਠ ਕੀਤਾ। ਸਾਰੀਆਂ ਭੈਣਾਂ ਪਾਰਟੀ 'ਚ ਜੁਆਇਨ ਵੀ ਹੋਈਆਂ ਤੇ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਭਗਵੰਤ ਮਾਨ ਦੇ ਕੰਮਾਂ ਤੋਂ ਖੁਸ਼ ਹੋ ਕੇ ਤੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹਾਂ ਤੇ ਅੱਗੇ ਤੋਂ ਵੀ ਹਮੇਸ਼ਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਾਲ ਰਹਿ ਕੇ, ਆਮ ਆਦਮੀ ਪਾਰਟੀ 'ਚ ਰਹਿ ਕੇ ਲੋਕਾਂ ਦੀ ਸੇਵਾ ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਜਿਹੜੀ ਸੇਵਾਦਾਰ ਬਣ ਕੇ ਸੇਵਾ ਕਰਦੀ ਹੈ। ਸੋ ਸਾਰੇ ਭੈਣ ਭਰਾ ਭਗਵੰਤ ਮਾਨ ਦੇ 2 ਸਾਲ ਦੇ ਕੰਮਾਂ ਤੋਂ, ਬੇਮਿਸਾਲ ਕੰਮਾਂ ਤੋਂ ਖੁਸ਼ ਹੋ ਕੇ ਅੱਜ ਪਾਰਟੀ 'ਚ ਜੁਆਇਨ ਹੋਏ ਤੇ ਐਡੀ ਭਰਵੀਂ ਮੀਟਿੰਗ ਹੋਈ ਤੇ 100% ਕਹਿ ਸਕਦੇ ਹਾਂ ਕਿ 101% ਕਲੀਅਰ ਹੈ, ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜਿਹੜਾ ਐਮਪੀ ਬਣ ਚੁੱਕਿਆ, ਐਲਾਨ ਹੋਣੇ ਬਾਕੀ ਆ। ਸੋ ਜਿੱਥੇ ਵੀ ਜਾਂਦੇ ਆ, ਜਿਹੜੇ ਪਿੰਡ ਜਾਂਦੇ ਆ, ਜਿੱਥੇ ਕਲੋਨੀ ਜਾਂਦੇ ਆ ਤੇ ਭਰਵਾਂ ਇਕੱਠ ਦੇ ਨਾਲ ਨਾਲ ਪਿਆਰ ਮਿਲਦਾ, ਭੈਣਾਂ ਭਰਾਵਾਂ ਤੋਂ ਵੱਧ ਕੇ ਪਿਆਰ ਕਰਦੇ ਆ। ਸੋ ਮੈਂ ਇਹਨਾਂ ਦਾ ਸਦਾ ਰਿਣੀ ਰਵਾਂਗਾ। ਦਿਲ ਦੀਆਂ ਗਹਿਰਾਈਆਂ 'ਚ ਪੂਰੇ ਹਲਕੇ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਸੇਵਾਦਾਰ ਦੀ ਸੇਵਾ ਨੂੰ ਕਬੂਲ ਕਰਦੇ ਹੋਏ ਪੂਰਾ ਪਿਆਰ ਦਿੰਦੇ ਆ। ਸੋ ਮੈਂ ਇਹਨਾਂ ਦਾ ਵਾਅਦਾ ਕਰਦਾ ਕਿ ਜਿਹੜੇ ਬਾਕੀ 3 ਸਾਲ ਰਹਿੰਦੇ ਆ, ਪੂਰੇ ਹਲਕੇ ਦੇ ਵਿੱਚ ਇਹਨਾਂ ਦੇ ਚਰਨਾਂ 'ਚ ਰਹਿ ਕੇ ਸੇਵਾਦਾਰ ਬਣ ਕੇ ਸੇਵਾ ਕਰਾਂਗਾ। ਸੋ ਮੈਂ ਇਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਔਰ ਸਾਰੇ ਤੁਹਾਡੇ ਚੈਨਲ ਰਾਹੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ 1 ਜੂਨ ਨੂੰ ਇੱਕ ਇੱਕ ਵੋਟ ਜਿਹੜੀ ਆ, ਇਹ ਝਾੜੂ ਦੇ ਨਿਸ਼ਾਨ ਤੇ ਪਾਇਓ ਤੇ ਤੁਹਾਡਾ ਭਰਾ ਹਮੇਸ਼ਾ ਹੀ ਤੁਹਾਡੇ ਚਰਨਾਂ 'ਚ ਰਹਿ ਕੇ ਤੁਹਾਡਾ ਸੇਵਾਦਾਰ ਬਣ ਕੇ ਸੇਵਾ ਕਰੂਗਾ, ਤੁਹਾਡਾ ਵਾਅਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਜਿਸ ਤਰ੍ਹਾਂ ਨੋਮੀਨੇਸ਼ਨ ਜਿਹੜੇ ਭਰਨੇ ਸ਼ੁਰੂ ਹੋ ਗਏ ਆ ਤੇ ਆਮ ਆਦਮੀ ਪਾਰਟੀ ਕਦੋਂ ਭਰਨ ਜਾ ਰਹੀ?
ਅਸੀਂ ਆਪਣੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੀ 10 ਤਰੀਕ ਨੂੰ ਭਰ ਰਹੇ ਹਾਂ। ਸੋ ਫਤਿਹਗੜ੍ਹ ਸਾਹਿਬ ਵੀ ਭਰੇ ਜਾਣਗੇ ਤੇ ਅਸੀਂ 10 ਤਰੀਕ ਨੂੰ ਪਹੁੰਚ ਰਹੇ ਹਾਂ ਤੇ ਗੁਰਪ੍ਰੀਤ ਜੀਪੀ ਜੀ ਦੇ ਫਾਰਮ ਭਰਾ ਰਹੇ। ਧੰਨਵਾਦ।
ਮੇਰਾ ਨਾਮ ਰਿੰਪੀ ਕੋਚਰ ਹੈ ਜੀ।
ਜਿਹੜੀ ਅੱਜ ਮੀਟਿੰਗ ਹੋਈ ਹੈ ਜੀ ਉਹਦੇ ਬਾਰੇ?
ਅੱਜ ਹਰਦੀਪ ਮੁੰਡੀਆਂ ਐਮਐਲਏ ਸਾਹਿਬ ਸਾਡੇ ਜੈਨ ਕਲੋਨੀ ਚ ਆਏ ਤੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਪੂਰੀ ਜੈਨ ਕਲੋਨੀ ਨੇ ਉਹਨਾਂ ਨੂੰ ਵਿਸ਼ਵਾਸ ਦਿੱਤਾ ਵੀ ਬਹੁਤ ਵੱਡੀ ਲੀਡ ਨਾਲ ਅਸੀਂ ਗੁਰਪ੍ਰੀਤ ਸਿੰਘ ਜੇਪੀ ਜੀ ਨੂੰ ਅਸੀਂ ਜਿਤਾਵਾਂਗੇ।
ਆਓ ਜੀ ਸੈਣੀ ਸਾਹਿਬ। ਹਾਂਜੀ, ਅੱਜ ਜਿਹੜੀ ਮੀਟਿੰਗ ਹੋਈ ਆ ਜੀ ਜੈਨ ਕਲੋਨੀ ਨਿਵਾਸੀਆਂ ਦੀ, ਉਹਦੇ ਬਾਰੇ।
ਕੋਈ ਨਹੀਂ, ਕੋਈ ਨਹੀਂ, ਕੈਰੀ ਔਨ ਕਰੋ।
ਅੱਜ ਸਾਡੇ ਵੀਰ ਰਿੰਪੀ ਕੋਚਰ ਜੀ, ਜੋ ਕਿ ਬਲਾਕ ਪ੍ਰਧਾਨ ਨੇ ਸ਼ੰਕਰ ਕਲੋਨੀ ਤੇ 33 ਫੁੱਟਾ ਰੋਡ ਦੇ, ਮੁੰਡੀਆਂ ਕਲਾਂ ਤੇ ਭਾਮੀਆਂ ਏਰੀਏ ਦੇ, ਇਹਨਾਂ ਨੇ ਆਪਣੀ ਟੀਮ ਦੇ ਨਾਲ ਰਲ ਕੇ ਇਹਨਾਂ ਨੇ ਆਪਣੇ ਇਸ ਜੈਨ ਕਲੋਨੀ ਪੂਰੇ ਮੁਹੱਲੇ ਕੀ, ਪੂਰੇ ਹਲਕੇ ਦੀ ਮੀਟਿੰਗ ਕਰਾਈ ਆ। ਬਹੁਤ ਵਧੀਆ ਮੀਟਿੰਗ ਰਹੀ ਆ। ਮਹਿਲਾ ਸ਼ਕਤੀ ਨੇ ਸਭ ਤੋਂ ਵੱਧ ਯੋਗਦਾਨ ਦਿੱਤਾ ਤੇ ਪੂਰੀ ਦੀ ਪੂਰੀ ਕਲੋਨੀ ਨੇ ਇਹ ਵਾਅਦਾ ਕੀਤਾ ਐਮਐਲਏ ਸਾਹਿਬ ਨਾਲ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਸਰਦਾਰ ਗੁਰਪ੍ਰੀਤ ਸਿੰਘ ਜੀ ਨੂੰ ਵੱਧ ਤੋਂ ਵੱਧ ਲੀਡ ਦੇ ਨਾਲ ਜਿਤਾਵਾਂਗੇ ਔਰ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਪੰਜਾਬ ਦੀ ਆਵਾਜ਼, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਆਵਾਜ਼ ਬਣਾ ਕੇ ਉੱਥੇ ਭੇਜਾਂਗੇ, ਤਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਦਾ ਜਿਹੜਾ 13-0 ਦਾ ਨਾਅਰਾ ਆ, ਉਹਦੇ ਵਿੱਚ ਇਹ ਵੀ ਆਪਣਾ ਇੱਕ ਯੋਗਦਾਨ ਪਾਉਣਗੇ ਤੇ ਆਪਣੀ ਫਤਿਹਗੜ੍ਹ ਦੀ ਸੀਟ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਣਗੇ।
ਅੱਜ ਸਾਡੇ ਹਲਕੇ ਦੇ ਐਮਐਲਏ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਸਾਡੇ ਇਲਾਕੇ 'ਚ ਆਏ ਆ, ਜੈਨ ਇਨਕਲੇਵ ਦੇ ਵਿੱਚ ਆਏ ਆ। ਇਹਨਾਂ ਦਾ ਅਸੀਂ ਜੈਨ ਇਨਕਲੇਵ ਰੈਜ਼ੀਡੈਂਸ਼ੀਅਲ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਦਾ ਅਸੀਂ ਮਾਣ ਸਤਿਕਾਰ ਕੀਤਾ ਪੂਰਾ। ਸਾਡੀ ਕਲੋਨੀ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਵਰਕ ਬੰਦੇ ਆ, ਵਿੱਚੇ ਕਾਂਗਰਸ ਨੂੰ ਬਿਲੋਂਗ ਕਰਨ ਵਾਲੇ, ਵਿੱਚੇ ਬੀਜੇਪੀ ਨੂੰ, ਹਰ ਇੱਕ ਤਰ੍ਹਾਂ ਦੀ ਸਾਡੀ ਫੁਲਵਾੜੀ ਹੈ ਜੈਨ ਇਨਕਲੇਵ ਰੈਜ਼ੀਡੈਂਸ਼ੀਅਲ ਵੈਲਫੇਅਰ ਸੁਸਾਇਟੀ।
ਮੇਰਾ ਨਾਮ ਵਰੁਣ ਜੈਨ ਐਡਵੋਕੇਟ ਹੈ। ਮੈਂ ਡਿਸਟ੍ਰਿਕਟ ਕੋਰਟ ludhiana 'ਚ ਪ੍ਰੈਕਟਿਸ ਕਰਦਾ। ਅੱਜ ਸਾਡੇ ਉਰੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਐਮਐਲਏ ਸਾਹਿਬ sahnewal ਹਲਕੇ ਤੋਂ ਆਏ। ਉਹਨਾਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਸਾਡੇ ਹਲਕੇ ਦੇ ਵਿੱਚ ਜਿਹੜੀ ਪ੍ਰੋਬਲਮਸ ਪਹਿਲਾਂ ਕਈ ਸਾਲਾਂ ਤੋਂ ਚੱਲ ਰਹੀਆਂ ਸੀਗੀਆਂ, ਲਾਈਟ ਦੀ ਬੜੀ ਪ੍ਰੋਬਲਮ ਸੀ ਸਾਡੇ ਉਰੇ, ਇਲੈਕਟ੍ਰੀਸਿਟੀ ਦੀ ਔਰ ਸਟਰੀਟਸ ਦੀ, ਸੀਵਰੇਜ ਵਗੈਰਾ ਦੀ ਕਾਫੀ ਪ੍ਰੋਬਲਮ ਸੀ, ਉਹਨਾਂ ਦੇ ਵਿੱਚ ਇਹਨਾਂ ਨੇ ਕਾਫੀ ਸੁਧਾਰ ਕੀਤਾ ਹੈ। ਆਮ ਆਦਮੀ ਪਾਰਟੀ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਇਹਨਾਂ ਨੇ ਇੱਥੇ ਕਾਫੀ ਗੁੰਡਾਗਰਦੀ ਤੋਂ ਵੀ ਰਾਹਤ ਮਿਲੀ ਹੈ ਲੋਕਾਂ ਨੂੰ ਔਰ ਘਰ ਘਰ ਰਾਸ਼ਨ ਪਹੁੰਚਾਉਣ ਦੀ ਸਕੀਮ ਵੀ ਆਮ ਆਦਮੀ ਪਾਰਟੀ ਨੇ ਚਲਾਈ ਹੈ। ਤਾਂ ਅਸੀਂ ਤਹਿ ਦਿਲੋਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਆਪਣੇ ਸੀਐਮ ਸਾਹਿਬ ਦਾ, ਭਗਵੰਤ ਮਾਨ ਸਾਹਿਬ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਤੇ ਅੱਗੇ ਵੀ ਅਸੀਂ ਇਹਨਾਂ ਨੂੰ ਸਪੋਰਟ ਕਰਾਂਗੇ। ਔਰ ਸਾਨੂੰ ਉਮੀਦ ਹੈ ਜੋ ਅੱਜ ਦੀ ਮੀਟਿੰਗ ਹੋਈ ਹੈ, ਇਸ ਦੇ ਵਿੱਚ ਸਮਾਜ ਦੀ ਜੋ ਸਾਡੀ ਆਵਾਜ਼ ਸੀ ਕਿ ਜਿਹੜੇ ਸਾਡੇ ਲੋਕ ਸਭਾ ਦੇ ਕੈਂਡੀਡੇਟ ਖੜ੍ਹੇ ਹੋਏ ਆ, ਉਹਨਾਂ ਨੂੰ ਲੋਕੀ ਇਹ ਕਹਿ ਰਹੇ ਆ ਕਿ ਇਹਨਾਂ ਨੂੰ ਅਸੀਂ ਪੂਰੀ ਸਪੋਰਟ ਸਮਰਥਨ ਦੇਵਾਂਗੇ ਔਰ ਇਹਨਾਂ ਨੂੰ ਜਿਤਾਵਾਂਗੇ। Thank you.
ਇਸ ਤਰ੍ਹਾਂ ਦੇਖਦੇ ਹੋ ਵਕੀਲ ਹੋਣ ਦੇ ਨਾਤੇ ਕਿ ਕ੍ਰਾਈਮ ਆ ਜਿਹੜਾ ਕਿੰਨਾ ਕੁ ਘਟ ਗਿਆ, ਕਿਵੇਂ ਦੇਖਦੇ ਹੋ?
ਸਰ, ਕ੍ਰਾਈਮ ਦੀ ਜੋ ਰੇਸ਼ੋ ਪਹਿਲਾਂ ਚੱਲ ਰਹੀ ਸੀਗੀ, ਉਹਦੇ ਕੰਪੈਰੀਟਿਵਲੀ ਹੁਣ ਕ੍ਰਾਈਮ ਬਹੁਤ ਲੋਅਰ ਲੈਵਲ 'ਤੇ ਆ ਚੁੱਕਾ ਹੈ। ਪੁਲਿਸ ਪ੍ਰਸ਼ਾਸਨ ਬਹੁਤ ਸਖਤ ਹੈ। ਆਪਾਂ ਰੂਟੀਨ 'ਚ ਹੀ ਨੋਟ ਕਰਦੇ ਹਾਂ, ਚੈੱਕ ਕਰਦੇ ਹਾਂ, ਨਿਊਜ਼ ਪੇਪਰ ਦੇਖਦੇ ਹਾਂ ਕਿ ਹਰ ਰੋਜ਼ ਕੋਈ ਨਾ ਕੋਈ ਡਰੱਗ ਰੈਕਟਸ ਪਕੜਿਆ ਜਾ ਰਿਹਾ, ਕੋਈ ਨਾ ਕੋਈ ਜਿਹੜੇ ਕ੍ਰਿਮੀਨਲਸ ਹੈ ਉਹਨਾਂ ਦੇ ਉੱਪਰ ਨੱਥ ਪਾਈ ਜਾ ਰਹੀ ਹੈ, ਜਿਹੜੇ ਗੈਂਗਸਟਰ ਹੈ ਉਹਨਾਂ ਦੇ ਉੱਪਰ ਸਰਕਾਰ ਕਾਫੀ ਅੱਛਾ ਖਾਸਾ ਕੰਮ ਕਰ ਰਹੀ ਹੈ, ਉਹਨਾਂ ਨੂੰ ਪਕੜ ਰਹੀ ਹੈ ਤਾਂ ਕਿ ਸਮਾਜ ਨੂੰ ਇੱਕ ਸੇਫ ਜ਼ੋਨ ਬਣਾਇਆ ਜਾਵੇ, ਆਮ ਬੰਦਾ ਜਿਹੜਾ ਥੋੜ੍ਹਾ ਖੁੱਲ੍ਹ ਕੇ ਸਾਹ ਲੈ ਸਕੇ, ਉਹਨੂੰ ਪ੍ਰੋਬਲਮਸ ਘੱਟ ਆਉਣ।
ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਕਿਵੇਂ ਦੇਖਦੇ ਹੋ? ਇੱਕ ਪਾਸੇ ਚੋਣਾਂ ਨੇੜੇ ਆ ਤੇ ਉਹਦੇ ਬਾਰੇ।
ਸਰ, ਜਿੱਥੇ ਤੱਕ ਅਰਵਿੰਦ ਕੇਜਰੀਵਾਲ ਜੀ ਦੀ ਅਰੈਸਟ ਦਾ ਮਾਮਲਾ ਹੈ, ਉਹਦੇ ਵਿੱਚ ਮੈਂ ਕੁਝ ਜ਼ਿਆਦਾ ਨਾ ਬੋਲਦਾ ਹੋਇਆ, ਕਿਉਂਕਿ ਉਹਦੇ ਵਿੱਚ ਐਨਫੋਰਸਮੈਂਟ ਜਿਹੜੀ ਏਜੰਸੀਆਂ ਹੈ, ਈਡੀ ਹੈ, ਉਹ ਆਪਣਾ ਕੰਮ ਕਰ ਰਹੀ ਹੈ, ਸਰਕਾਰ ਆਪਣਾ ਕੰਮ ਕਰ ਰਹੀ ਹੈ, ਹੈ ਨਾ। ਸੁਪਰੀਮ ਕੋਰਟ ਦੀ ਵੀ ਤੁਸੀਂ 2-3 ਦਿਨ ਪੁਰਾਣੀ ਜੱਜਮੈਂਟ ਚੈੱਕ ਕਰੋ, ਉਹਦੇ ਵਿੱਚ ਆਇਆ ਕਿ ਸੁਪਰੀਮ ਕੋਰਟ ਇਹਨਾਂ ਦੀ ਬੇਲ ਨੂੰ ਲੈ ਕੇ ਕਾਫੀ ਇਨੀਸ਼ੀਏਟ ਹੈ, ਹੈ ਨਾ, ਅੱਛਾ ਰਿਸਪੋਂਸ ਦੇ ਰਹੀ ਹੈ ਕਿ ਇਹਨਾਂ ਨੂੰ ਸ਼ਾਇਦ ਰਿਲੀਫ ਮਿਲ ਜਾਏ। ਇਲੈਕਸ਼ਨਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਮੇਬੀ ਰਿਲੀਫ ਮਿਲਣ ਦੀ, ਬੇਲ ਮਿਲਣ ਦੀ ਸੰਭਾਵਨਾ ਹੈ, ਜੋ ਸੁਪਰੀਮ ਕੋਰਟ ਦੀ ਗਾਈਡਲਾਈਨ ਸੀ।